ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਲੱਕ ਦਰਦ ਦੀ, ਯਾਨੀ ਕਿ ਲੱਕ ਦਰਦ ਕਿੱਥੋਂ? ਬਿਲਕੁਲ ਨੀਚਿਓਂ, ਜਿੱਥੇ ਆਪਣੇ ਹਿਪਸ ਹੁੰਦੇ ਨੇ ਔਰ ਹਿਪ ਤੋਂ ਉੱਪਰ ਵਾਲਾ ਇਹ ਵਾਲਾ ਪਾਰਟ ਹੈ ਜੋ ਇਸ ਦੇ ਲੱਕ ਦਰਦ ਦੀ ਗੱਲ ਕਰਨ ਲੱਗੇ ਹਾਂ। ਇਹ ਦਰਦ ਕਿਉਂ ਹੋਣ ਲੱਗ ਜਾਂਦਾ? ਸੋ ਇਸ ਦਾ ਕਾਰਨ ਹੈ ਵੀ ਜਦੋਂ ਆਪਣੇ ਕੁਆਡਰੇਟਸ ਲੰਬੋਰਮ ਮਸਲ ਟਾਈਟ ਹੋ ਗਏ ਪਲੱਸ ਗਲੂਟਸ ਮਸਲ ਟਾਈਟ ਹੋ ਗਏ ਸਾਰੇ, ਆਪਣਾ ਲੱਕ ਦਰਦ ਸ਼ੁਰੂ ਹੋ ਜਾਂਦਾ। ਜਦੋਂ ਆਪਾਂ ਜ਼ਿਆਦਾਤਰ ਵਾਕ ਕਰਦੇ ਹਾਂ ਜਾਂ ਫਿਰ ਬੈਠੇ ਰਹਿੰਦੇ ਹਾਂ, ਇਹ ਸਮੱਸਿਆ ਨਿਕਲ ਕੇ ਵੱਧ ਆਉਂਦੀ ਹੈ, ਕਿਉਂਕਿ ਆਪਾਂ ਆਪਣੀਆਂ ਕਸਰਤਾਂ ਬੈਕ ਦੀਆਂ ਕਰਦੇ ਨਹੀਂ ਔਰ ਦਰਦ ਹੋਣਾ ਸ਼ੁਰੂ ਹੋ ਜਾਂਦਾ। ਸਭ ਤੋਂ ਵਧੀਆ ਗੱਲ ਕਦੋਂ ਲੱਗੀ ਸੀ ਇਸ ਵੀਡੀਓ ਬਣਾਉਣ ਦੀ, ਸਾਡੇ ਖਿਆਲ ਜੋ ਆਇਆ ਸੀ, ਸਾਡਾ ਪੇਸ਼ੈਂਟ ਸੀ, ਸਾਡਾ ਫੋਲੋਅਰ ਸੀ, ਪੇਸ਼ੈਂਟ ਨਹੀਂ ਕਹਿ ਸਕਦੇ, ਫੋਲੋਅਰ ਕਹਿ ਸਕਦੇ ਹਾਂ, ਹਿਮਾਚਲ ਪ੍ਰਦੇਸ਼ ਤੋਂ। ਉਹਨਾਂ ਨੇ ਕਿਹਾ ਜਦੋਂ ਅਸੀਂ ਅਪ ਹਿੱਲ ਜਾਂਦੇ ਹਾਂ, ਚੜ੍ਹਾਈ ਚੜ੍ਹਦੇ ਹਾਂ, ਸਾਡੇ ਲੱਕ 'ਚ ਦਰਦ ਹੁੰਦਾ, ਜਦੋਂ ਉਤਰਾਈ ਉਤਰਦੇ ਹਾਂ ਉਦੋਂ ਲੱਕ 'ਚ ਦਰਦ ਹੁੰਦਾ, ਪਰ ਜਦੋਂ ਅਸੀਂ ਸਿੱਧੇ ਚੱਲਦੇ ਹਾਂ ਸਾਡੇ ਲੱਕ 'ਚ ਦਰਦ ਨਹੀਂ ਹੁੰਦਾ। ਸੋ ਆਪਾਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ। ਉਹਨਾਂ ਨੂੰ ਸਿਰਫ ਦੋ ਕਸਰਤਾਂ ਦੱਸੀਆਂ ਆਪਾਂ, ਇੱਕ ਤਾਂ ਦੱਸੀ ਸੀਗੀ ਆਪਣੀ ਰੋਟੇਸ਼ਨ ਵਾਲੀ ਔਰ ਇੱਕ ਸਟ੍ਰੈਚ ਦੱਸਿਆ ਸੀ, ਔਰ ਉਹਨਾਂ ਦਾ ਦੂਜੇ ਤੀਜੇ ਦਿਨ ਹੀ ਫੋਨ ਆਇਆ ਵੀ ਨਾਓ ਅਸੀਂ ਠੀਕ ਹਾਂ, ਹੁਣ ਅਸੀਂ ਫਿਟ ਐਂਡ ਫਾਈਨ। ਸੋ ਆਪਾਂ ਵੀ ਤੁਹਾਨੂੰ ਉਹੀ ਕਸਰਤਾਂ ਦੱਸਣ ਲੱਗੇ ਹਾਂ, ਸਾਂਝੀਆਂ ਕਰਨ ਲੱਗੇ ਹਾਂ, ਧਿਆਨ ਨਾਲ ਦੇਖਿਓ, ਬੜੀਆਂ ਸੌਖੀਆਂ ਕਸਰਤਾਂ ਨੇ। ਸੋ ਆਓ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਤਾਂ ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਕਲੀਨਿਕ ਆਪਣਾ ਰਨ ਕਰਦੇ ਹਾਂ, ਜਿੱਥੇ ਅਸੀਂ ਬਹੁਤ ਮਿਹਨਤ ਨਾਲ ਪੇਸ਼ੈਂਟ ਦੇਖਦੇ ਹਾਂ। ਔਰ ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਸਾਡੀ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੁਸੀਂ ਉੱਥੇ ਸਾਨੂੰ ਫੋਲੋ ਜ਼ਰੂਰ ਕਰੋ। ਸਾਡਾ ਫੇਸਬੁੱਕ ਪੇਜ ਹੈ S Hari Singh Saran physiotherapy clinic ਦੇ ਨਾਮ ਤੇ, ਸਾਨੂੰ ਉੱਥੇ ਵੀ ਤੁਸੀਂ ਫੋਲੋ ਕਰ ਲਓ। ਸੋ ਆਓ ਸ਼ੁਰੂ ਕਰੀਏ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸ਼ੁਰੂ ਕਰਨ ਲੱਗੇ ਹਾਂ। ਨੰਬਰ 1 ਕਸਰਤ ਕੀ ਹੈ? ਆਪਾਂ ਜੋ ਆਪਣੇ ਮਸਲਸ ਨੇ ਕੁਆਡਰੇਟਸ ਲੰਬੋਰਮ, ਉਹਨੂੰ ਆਪਾਂ ਸਟ੍ਰੈਚ ਕਰਾਂਗੇ ਬੜੇ ਆਸਾਨ ਤਰੀਕੇ ਨਾਲ। ਆਪਾਂ ਸਿੱਧੇ ਖੜ ਜਾਂਗੇ, ਦੋਨੋਂ ਹੱਥ ਇਦਾਂ ਕਰ ਦੇਣੇ ਔਰ ਆਪਾਂ ਇਦਾਂ ਨੀਚੇ ਜਾਣਾ, ਇੱਥੇ ਆਪਾਂ ਹੋਲਡ ਕਰਨਾ।
1, 2, 3, 4, 5, 6, 7, 8, 9, 10। ਆਪਾਂ ਲੈ ਕੇ ਜਾਣਾ ਜਿੱਥੇ ਤੱਕ ਆਪਣਾ ਗੋਡਾ ਹੈ, ਉੱਥੇ ਤੱਕ ਜਾਣਾ ਹੀ ਜਾਣਾ ਥੱਲੇ। ਫਿਰ ਆਪਾਂ ਵਾਪਸ ਆ ਜਾਣਾ, ਫਿਰ ਆਪਾਂ ਦੂਸਰੀ ਸਾਈਡ ਚਲੇ ਜਾਣਾ। 1, 2, 3, 4, 5, 6, 7, 8, 9, 10। ਫਿਰ ਆਪਾਂ ਦੂਸਰੀ ਸਾਈਡ ਚਲੇ ਜਾਣਾ। 1, 2, 3, 4, 5, 6, 7, 8, 9, 10। ਸੋ 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਨੰਬਰ 1 ਕਸਰਤ, ਜਿਸ ਦੇ ਵਿੱਚ ਤੁਸੀਂ ਕੁਆਡਰੇਟਸ ਲੰਬੋਰਮ ਮਸਲ ਨੂੰ ਸਟ੍ਰੈਚ ਕੀਤਾ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਦੂਸਰੀ ਕਸਰਤ ਦੀ, ਜਿਸ ਦੇ ਵਿੱਚ ਆਪਾਂ ਆਪਣੇ ਪਿਰੀਫਾਰਮਿਸ ਮਸਲ ਨੂੰ ਸਟ੍ਰੈਚ ਕਰਾਂਗੇ। ਉਹ ਵੀ ਆਪਣਾ ਮਸਲ ਹਿਪ ਜੁਆਇੰਟ ਤੇ ਹੀ ਹੁੰਦਾ ਹੈ। ਤੁਹਾਨੂੰ ਉਹ ਕਰਕੇ ਦਿਖਾਉਂਦੇ ਹਾਂ। ਉਹਦੇ ਲਈ ਆਪਾਂ ਨੂੰ ਕੁਰਸੀ ਚਾਹੀਦੀ ਹੈ, ਕੁਰਸੀ ਚੱਕ ਲਈਏ ਆਪਾਂ, ਕੁਰਸੀ ਰੱਖ ਕੇ ਤੁਹਾਨੂੰ ਕਰਕੇ ਦਿਖਾਉਂਦੇ। ਕੁਰਸੀ ਤੇ ਬੈਠ ਜਾਣਾ, ਇੱਕ ਲੱਤ ਦੂਸਰੀ ਗੋਡੇ ਦੇ ਉੱਪਰ ਰੱਖ ਦੇਣੀ ਹੈ ਔਰ ਇਸ ਗੋਡੇ ਨੂੰ ਨੀਚੇ ਨੂੰ ਦੱਬਾਂਗੇ ਔਰ ਆਪਾਂ ਅੱਗੇ ਨੂੰ ਆਵਾਂਗੇ, ਅੱਗੇ ਨੂੰ ਆਵਾਂਗੇ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਆਪਣੇ ਇਸ ਜਗ੍ਹਾ ਤੇ ਖਿੱਚ ਪਏਗੀ। ਦੁਬਾਰਾ ਫੇਰ ਇਸ ਨੂੰ ਨੀਚੇ ਨੂੰ ਦੱਬਿਆ ਔਰ ਫਾਰਵਰਡ ਹੀ, ਇੱਦਾਂ ਕੋਡੇ ਹੋ ਕੇ ਨਹੀਂ ਆਉਣਾ, ਬਿਲਕੁਲ ਸਟ੍ਰੇਟ ਅੱਗੇ ਨੂੰ ਆਉਣਾ ਇਸ ਤਰ੍ਹਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਫਿਰ ਅੱਗੇ ਆਵਾਂਗੇ। 1, 2, 3, 4, 5, 6, 7, 8, 9, 10। Then relax. ਇਸ ਨੂੰ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਪਿਰੀਫਾਰਮਿਸ ਸਟ੍ਰੈਚ। ਹੁਣ ਥਰਡ ਆਪਾਂ ਤੁਹਾਨੂੰ ਕਰਕੇ ਦਿਖਾਉਣ ਲੱਗੇ ਹਾਂ ਆਪਣੀ ਜੋ ਐਕਸਰਸਾਈਜ਼ ਹੈ, ਜਿਸ ਦੇ ਵਿੱਚ ਆਪਾਂ ਗਲੂਟ ਸਾਰੇ ਗਰੁੱਪ ਨੂੰ ਇਕੱਠੇ ਹੀ ਸਟ੍ਰੈਚ ਕਰਾਂਗੇ। ਸੋ ਆਓ ਸ਼ੁਰੂ ਕਰੀਏ। ਤੀਸਰੀ ਕਸਰਤ ਕਰਨ ਲੱਗੇ ਹਾਂ ਗਲੂਟ ਮਸਲ ਨੂੰ ਸਟ੍ਰੈਚ। ਦੋਨੋਂ ਗੋਡੇ ਮੋੜ ਲੈਣੇ ਆ। ਜਿਹੜਾ ਸੱਜਾ ਗੋਡਾ ਉਸ ਨੂੰ ਆਪਾਂ, ਮੇਰੇ ਪੈਂਟ ਪਾਈ ਹੈ, ਸੌਰੀ ਅੱਜ ਅਸੀਂ ਲੇਟ ਹੋ ਗਏ ਸੀ ਵੀਡੀਓ ਬਣਾਉਣ ਦੀ ਖਾਤਰ, ਸੋ ਇਹ ਨਹੀਂ ਕਹਿਣਾ ਵੀ ਤੁਸੀਂ ਆਪਦੇ ਕੱਪੜੇ ਕਿੱਦਾਂ ਦੇ ਪਾਏ ਆ। Thank you, ਤੁਸੀਂ ਹੋਪ ਕਰਦਾ ਵੀ ਤੁਸੀਂ ਸਮਝੋਗੇ ਇਹ ਗੱਲ ਨੂੰ। ਸੋ ਗੋਡੇ ਨੂੰ ਪਿੱਛੋਂ ਫੜ ਲੈਣਾ ਔਰ ਇਹਨੂੰ ਛਾਤੀ ਨਾਲ ਲਾਉਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਜਿਹੜਾ ਆਪਣਾ ਗਲੂਟ ਆਪਣਾ ਜੋ ਗਰੁੱਪ ਹੈ, ਇਹਦੇ ਵਿੱਚ ਮੇਜਰ ਤਿੰਨ ਮਸਲਸ ਹੁੰਦੇ ਨੇ, glute medius, glute maximus, glute minimus. So ਆਪਾਂ ਤਿੰਨਾਂ ਦਾ ਇਹ ਇਕੱਠਾ ਹੀ ਸਟ੍ਰੈਚ ਕਰਨ ਲੱਗੇ ਹਾਂ। ਸਭ ਤੋਂ ਪਹਿਲਾ ਸਟ੍ਰੈਚ ਇਹੀ ਹੈ ਵੀ ਆਪਾਂ ਇਸ ਨੂੰ ਇੱਥੇ ਆਪਾਂ ਸਟ੍ਰੈਚ ਕਰ ਦੇਣਾ, ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10।
Then relax. ਇਹ ਤੁਸੀਂ ਦੋਨੋਂ ਸਾਈਡ ਕਰਨਾ 10-10 ਵਾਰੀ। ਇਹ ਹੋ ਗਈ ਐਕਸਰਸਾਈਜ਼ ਨੰਬਰ 3। ਹੁਣ ਐਕਸਰਸਾਈਜ਼ ਨੰਬਰ 4th ਦੇ ਵਿੱਚ ਆਪਾਂ ਕੀ ਕਰਨਾ? ਆਪਾਂ ਸਟ੍ਰੈਚ ਕਰਨਾ। ਆਪਾਂ ਕੀ ਕਰਾਂਗੇ? ਫਿਗਰ ਆਫ 4 ਦੇ ਵਿੱਚ ਆ ਜਾਵਾਂਗੇ ਆਪਾਂ ਇਦਾਂ ਕਰਕੇ, ਔਰ ਆਪਾਂ ਦੋਨੋਂ ਹੱਥ ਇੱਥੋਂ ਪਾ ਕੇ ਗੋਡੇ ਨੂੰ ਪਕੜ ਲੈਣਾ ਔਰ ਇਸ ਨੂੰ ਆਪਾਂ ਸਟ੍ਰੈਚ ਕਰ ਦੇਣਾ। ਸੋ ਜਦੋਂ ਆਪਾਂ ਇਦਾਂ ਸਟ੍ਰੈਚ ਕਰਾਂਗੇ, ਆਪਣੀ ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. 10 ਵਾਰੀ ਇਸ ਸਾਈਡ, 10 ਵਾਰੀ ਇਸ ਸਾਈਡ। ਦੁਬਾਰਾ ਦੇਖੋ, ਤੁਹਾਨੂੰ ਹੁਣ ਇਧਰੋਂ ਕਰਕੇ ਦਿਖਾਉਂਦੇ ਹਾਂ ਤਾਂ ਕਿ ਤੁਹਾਨੂੰ ਸਮਝ ਆ ਜਾਵੇ ਵੀ ਕਿੱਥੋਂ ਆਪਾਂ ਖਿੱਚਣਾ। ਇਹ ਦੇਖੋ ਤੁਸੀਂ, ਇਦਾਂ ਲੇਟ ਗਏ ਸਿੱਧੇ, ਇਦਾਂ ਗੋਡੇ ਮੋੜੇ ਹੋਏ ਸੀ। ਇਸ ਗੋਡੇ ਨੂੰ ਇਸ ਗੋਡੇ ਦੇ ਉੱਪਰ, ਦੋਨਾਂ ਗੋਡਿਆਂ ਦੇ ਵਿਚਾਲ ਦੀ ਆਪਾਂ ਇੱਕ ਹੱਥ ਲੈ ਜਾਣਾ ਔਰ ਦੂਸਰਾ ਹੱਥ ਸਾਈਡ ਤੋਂ ਇਦਾਂ ਆਪਾਂ ਛਾਤੀ ਦੇ ਨਾਲ ਲਾ ਦੇਣਾ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10, then relax. ਸੋ ਇਹ ਸੀ ਤੁਹਾਡੀ ਚੌਥੀ ਕਸਰਤ, ਫਿਗਰ ਆਫ 4 ਸਟ੍ਰੈਚ। ਦੋਨੋਂ ਸਾਈਡ ਕਰਨਾ ਇਹ ਤੁਸੀਂ 10-10 ਵਾਰੀ। ਹੁਣ ਤੁਹਾਨੂੰ ਪੰਜਵੀਂ ਕਸਰਤ ਕਰਕੇ ਦਿਖਾਉਣ ਲੱਗੇ ਆ। ਦੋਨੋਂ ਗੋਡੇ ਮੋੜ ਲੈਣੇ ਆ ਔਰ ਦੋਨੋਂ ਗੋਡੇ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਨਾ 10 second, 1 2 3 4 5 6 7 8 9 10, then relax. Then ਫੇਰ ਆਪਾਂ ਗੋਡੇ ਦੇ ਪਿੱਛੋਂ ਪਕੜ ਕੇ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਇਸ ਦੇ ਵੀ ਤੁਸੀਂ 10 ਰੈਪੀਟੀਸ਼ਨਸ ਲਾਉਣੇ ਆ। ਸੋ ਇਹ ਹੋ ਗਏ ਤੁਹਾਡੇ ਗਲੂਟ ਮਸਲਸ ਦੀ ਸਟ੍ਰੈਚਿੰਗ। ਹੁਣ ਗੱਲ ਕਰਨ ਲੱਗੇ ਆ ਆਪਾਂ ਨੈਕਸਟ ਕਸਰਤ, ਸਟਰੈਂਥਨਿੰਗ ਵੀ ਕਰਨੀ ਹੈ। ਸੋ ਉਸ ਦੇ ਲਈ ਆਪਾਂ ਬ੍ਰਿਜਿੰਗ ਕਰਾਂਗੇ। ਦੋਨੋਂ ਹੱਥ ਸਿੱਧੇ ਔਰ ਲੱਕ ਨੂੰ ਹਵਾ ਚੱਕ ਦੇਣਾ। ਆਪਾਂ ਇੱਥੇ ਹੋਲਡ ਕਰਨਾ 10 second, 1 2 3 4 5 6 7 8 9 10, then relax. ਫਿਰ ਉੱਪਰ ਚੱਕ ਦਾਂਗੇ, 1 2 3 4 5 6 7 8 9 10, then relax. Then ਫਿਰ ਉੱਪਰ ਚੱਕ ਦਾਂਗੇ, 1 2 3 4 5 6 7 8 9 10, then relax. ਇਹ ਹੋ ਗਈ ਤੁਹਾਡੀ ਬ੍ਰਿਜਿੰਗ, ਇਹ ਵੀ ਤੁਸੀਂ 10 ਵਾਰੀ ਕਰਨੀ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਲਾਸਟ ਕਸਰਤ ਦੀ, ਜਿਸ ਨੂੰ ਕਿਹਾ ਜਾਂਦਾ ਹੈ ਕਰੰਚਸ। ਆਪਾਂ ਇੱਦਾਂ ਆ ਜਾਂਗੇ ਔਰ ਦੋਨੇ ਹੱਥ ਇੱਦਾਂ ਰੱਖਾਂਗੇ, ਦੋਨੇ ਗੋਡੇ ਮੋੜ ਲੈਣੇ ਆ ਔਰ ਆਪਾਂ ਉੱਪਰ ਉੱਠਾਂਗੇ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, 7, ਫਿਰ 8, ਫਿਰ 9, ਫਿਰ 10, ਫਿਰ ਰਿਲੈਕਸ ਹੋ ਜਾਣਾ। ਤੁਸੀਂ ਲੱਤਾਂ ਸਿੱਧੀਆਂ ਕਰ ਦੇਣੀਆਂ ਅਗਰ ਤੁਸੀਂ ਕਰਨੀਆਂ ਚਾਹੋ ਔਰ ਤੁਸੀਂ ਆਰਾਮ ਕਰੋ।
ਹਰ ਕਸਰਤ ਤੋਂ ਬਾਅਦ 30 ਸੈਕਿੰਡ ਦਾ ਆਰਾਮ ਜ਼ਰੂਰ ਕਰਨਾ ਜੀ। ਹੁਣ ਨੈਕਸਟ ਕਰਨ ਲੱਗੇ ਆਪਾਂ ਫੇਰ ਕਰੰਚਸ। ਦੇਖੋ, ਦੋਨੇ ਹੱਥ ਬਿਲਕੁਲ ਸਿੱਧੇ, ਕੂਹਣੀਆਂ ਵੀ ਬਿਲਕੁਲ ਸਿੱਧੀਆਂ ਰਹਿਣਗੀਆਂ ਔਰ ਏਦਾਂ ਆਪਾਂ ਉੱਪਰ ਉੱਠਾਂਗੇ। 1, ਫੇਰ 2, ਫੇਰ 3, ਫੇਰ 4, ਫੇਰ 5, ਫੇਰ 6, ਫੇਰ 7, ਫੇਰ 8, ਫੇਰ 9, ਫੇਰ 10, then relax. ਇਸ ਦੇ ਦੌਰਾਨ ਤੁਹਾਡੇ ਬੈਕ ਔਰ ਤੁਹਾਡੇ ਢਿੱਡ ਨੂੰ ਵੀ ਘੱਟ ਕਰਨ ਲਈ ਇੱਕ ਸਭ ਤੋਂ ਬੈਸਟ ਐਕਸਰਸਾਈਜ਼ ਹੈ। ਸੋ ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਲੱਕ ਦਰਦ ਦੇ ਦੌਰਾਨ ਕਰਨੀਆਂ ਨੇ। ਸਪੈਸ਼ਲੀ ਇਹ ਐਕਸਰਸਾਈਜ਼ ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕ ਹਿਮਾਚਲ ਪ੍ਰਦੇਸ਼ ਜਾਂ ਕਿਸੇ ਵੀ ਮਾਊਂਟੇਨ ਏਰੀਆ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਇਹ ਸਮੱਸਿਆ ਜ਼ਿਆਦਾ ਨਿਕਲ ਕੇ ਆਉਂਦੀ ਹੈ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।